ਇਹ ਅਸੀਂ ਨਾ, ਮੈਂ ਤਾਂ ਨਹੀਂ ਤਾਂ ਮੈਂ ਤਾਂ ਵਹੁਟੀ ਸੀ, ਵਹੁਟੀ ਨੇ ਸਵੇਰੇ ਘਾਹ ਪਾਇਆ, ਘਾਹ ਪਾ- ਅਹ ਡੇਢ ਕੁ ਵਜੇ ਘਾਹ ਪਾ ਕੇ ਚਲੇ ਗਈ ਉਹ, ਮਤਲਬ ਵੀ ਉਹਨੇ ਅੰਦਰ ਨਹੀਂ ਦੇਖਿਆ।
ਅੱਛਾ, ਸਵੇਰ ਕਿੰਨੇ ਵਜੇ ਦੀ ਗੱਲ ਹੈ ਸਰ? ਜੀ। ਹੂੰ ਹੂੰ
ਮੁੜ ਕੇ ਮੁੜ ਕੇ ਸਾਢੇ ਪੰਜ ਉਹ ਦੁੱਧ ਚੋਣ ਆਈ ਹੈ, ਦੁੱਧ ਚੋਣ ਆਈ ਹੈ, ਦੁੱਧ ਚੋਣ ਵੀ ਦੇਖਿਆ, ਅੰਦਰ ਗਏ, ਦੇਖਿਆ ਤਾਂ ਉਹ ਅੰਦਰ ਬੈਠਾ, ਉਹਨੂੰ ਪੂਛ ਸੁੱਜੀ, ਪੂਛ ਸੁੱਜੀ।
ਹੂੰ, ਜੀ ਜੀ। ਅੰਦਰ ਬੈਠੇ ਤੇ ਅੰਦਰ ਕੋਈ ਹੋਰ ਵੀ ਸੀ, ਪਸ਼ੂ ਵਗੈਰਾ ਵੀ ਸੀ ਕੋਈ ਜਾਂ ਅੰਦਰ ਸੀ?
ਨੇ ਪਸ਼ੂ ਅੰਦਰ ਤੇ ਬੰਨੇ, ਹਾਂ, ਉਹਦੇ ਉਰਲੇ ਪਾਸੇ ਬੰਨੇ ਨੇ ਧੁੱਪ।
ਓਕੇ, ਪਸ਼ੂ ਹੁਣ ਹੈਗੇ ਆ ਅੰਦਰ?
ਹਾਂ, ਗਾਂ ਨਹੀਂ, ਇਹ ਬਾਹਰ ਕੱਢ ਲਈ ਇਹ ਗਾਂ ਵੀ।
ਅੱਛਾ, ਬਾਹਰ ਕੱਢ ਲਈ। ਓਕੇ ਓਕੇ।
ਹਾਂ, ਗਾਂ ਬਚ ਗਈ, ਉਹ ਵੱਛੀ ਦੇ ਦੋਨੇ ਬਾਹਰ ਬੰਨੀ ਹੈ, ਅ- ਅ- ਅੰਦਰ ਬੰਨੀ ਘਾਹ ਪਾ।
ਅੱਛਾ ਅੱਛਾ। ਇਹ ਸਰ ਘਟਨਾ ਮੈਂ ਕਿਹਾ ਕੰਢੀ 'ਚ ਕਾਫੀ ਹੋ ਰਹੀਆਂ ਨੇ, ਕੰਢੀ ਦੇ ਵਿੱਚ
ਹਾਂ, ਇਹ ਕਹਿੰਦੇ ਜ਼ਿਆਦੇ ਹੋਈ ਇਹ, ਇਹ ਮਤਲਬ ਵੀ ਇਹ ਪੰਜ ਛੇ ਦਿਨ ਤੋਂ ਘੁੰਮ ਰਿਹਾ ਇੱਥੇ ਮਤਲਬ।
ਘੁੰਮ ਰਿਹਾ ਸੀ।
ਹਾਂ, ਨਹੀਂ, ਸ਼ਿਕਾਰ ਸ਼ਕੂਰ ਤਾਂ ਕੁੱਤੇ ਨੂੰ ਪਿਆ ਇੱਕ ਦੋ ਵਾਰੀ।
ਕੋਈ ਸ਼ਿਕਾਰ ਸ਼ਕੂਰ ਵੀ ਕੀਤਾ ਇਹਨੇ ਕੋਈ ਇਦਾਂ ਦਾ? ਕੁੱਤਿਆਂ ਨੂੰ ਪਿਆ।
ਹਾਂ, ਹਾਂਜੀ।
ਤੁਹਾਡੇ ਪਿੰਡ 'ਚ ਜਿਹੜਾ ਤੇਂਦੂਆ rescue ਕੀਤਾ ਹੈਗਾ, ਔਰ ਕੀ ਕਹਿਣਾ ਚਾਹੁੰਦੇ ਸੀ?
ਦੇਖੋ ਜੀ, ਸਭ ਤੋਂ ਪਹਿਲੇ ਜਿੱਦਾਂ ਸਾਨੂੰ ਸੂਚਨਾ ਮਿਲੀ, ਅਸੀਂ ਸਭ ਤੋਂ ਪਹਿਲੇ ਆਪਣੇ ਚੰਨੀ ਸਾਹਿਬ ਜੀ ਉਹਨਾਂ ਨੂੰ ਇਨਫੋਰਮ ਕੀਤਾ ਕਿ ਇਵੇਂ ਗੱਲ ਆ ਤੇ ਸਾਡੇ ਪਿੰਡ 'ਚ ਜਲਦੀ ਤੋਂ ਜਲਦੀ ਪਹੁੰਚੋ, ਕਿਉਂਕਿ ਉਹਨੂੰ ਅੰਦਰ ਬੰਦ।
ਜੀ। ਸਰ, wild life ਦੀ ਮੈਂ ਕਿਹਾ ਇਸ ਏਰੀਆ ਦੇ ਵਿੱਚ ਜਿਹੜੀ ਆਪਾਂ ਉਪਲਬਧੀ ਕਹਿ ਸਕਦੇ ਹਾਂ, ਕਾਫੀ ਸ਼ਲਾਘਾਯੋਗ ਹੈ ਸਰ।
ਬਿਲਕੁਲ ਜੀ, ਬਿਲਕੁਲ, ਅਸੀਂ ਤਾਂ ਬਹੁਤ ਬਹੁਤ ਸ਼ੁਕਰੀਆ ਕਰਦੇ ਸਾਰੀ ਟੀਮ ਦਾ।
ਅ, ਰਾਤ ਹੋ ਗਈ ਆ, ਹੁਣ ਵੀ ਇਹ ਮਤਲਬ ਪੂਰੇ ਪਿੰਡ ਦੇ ਵਿੱਚ ਪੂਰਾ ਉਹਨਾਂ ਨੇ ਅ, ਡਟ ਕੇ ਲ- ਡਟੇ ਹੋਏ ਆ।
ਰਾਈਟ ਰਾਈਟ ਬਿਲਕੁਲ ਜੀ, ਬਿਲਕੁਲ। ਇਹ ਅੱਜ ਨਹੀਂ, ਅੱਗੇ ਵੀ ਜਿੰਨੀ ਵਾਰ ਪਹਿਲੇ ਵੀ ਪਿੰਡ 'ਚ ਚਾਂਸ ਹੋਏ ਆ, ਇਹ ਪਹਿਲੇ ਹੀ ਸਾਡੀ ਕੋਲ ਤੇ ਪਿੰਡ ਵਿੱਚ ਪਹੁੰਚਦੇ ਰਹੇ ਵਿਦ ਸਾਰੀ ਟੀਮ ਨਾਲ।
ਹਾਂ ਜੀ ਜੀ
ਇਹਨਾਂ ਨੇ ਪਿੰਜਰੇ ਵੀ ਲਗਾ ਰੱਖੇ ਸੀਗੇ ਪਿੰਡ ਵਿੱਚ ਇਸ rescue ਦੇ ਆਪਰੇਸ਼ਨ ਦੇ ਲਈ।
ਜੀ ਜੀ।
ਸੋ ਮੈਂ ਅੱਜ ਸਾਰੀ ਆਪਣੇ ਪਿੰਡ ਵੱਲੋਂ ਇਹਨਾਂ ਦਾ ਬਹੁਤ ਬਹੁਤ thanks ਕਰਦਾ ਜੋ ਅੱਜ ਆਪਣੇ ਇਹਨਾਂ ਨਾਲ ਹਿਰਾਸਤ 'ਚ ਲਿਆ ਜੀ।
ਥੋੜੀ ਹਾਂ ਸਰਪੰਚ ਸਾਹਿਬ, ਥੋੜੀ ਰਾਹਤ ਮਿਲ ਗਈ ਹੈਗੀ ਹੈ, ਜਿਹੜਾ ਤੇਂਦੂਆ ਤੁਹਾਡਾ ਕਈ ਉਹਨੇ ਕੁੱਤੇ ਜਾਂ ਕੀ ਕੁਝ।
ਨਮਸਕਾਰ ਸਰ। ਦੇਖੋ, ਵਰਲਡ ਵਾਈਡ ਵਾਲਿਆਂ ਨੇ ਅੱਗੇ ਵੀ ਹਫਤੇ ਤੋਂ ਇਹ ਤੇਂਦੂਏ ਨੂੰ ਫੜਨ ਦੀ ਕੋਸ਼ਿਸ਼ ਕਰ ਰਹੇ ਆ ਜੀ, ਤੇ ਇਹਨਾਂ ਦਾ ਬਹੁਤ ਸਹਿਯੋਗ ਹੈ ਜੀ।
ਜੀ
ਹੁਣ ਰਾਤ ਦੇ ਦੇਖ ਲਓ ਅੱਠ ਵੱਜ ਗਏ ਜੀ।
ਜੀ।
ਅੱਠ ਵਜੇ ਤੱਕ ਵੀ ਮਹਿਕਮਾ, ਡਾਕਟਰ ਸਾਹਿਬ, ਇਹ ਵਰਲਡ ਵਾਈਡ ਦੀ ਟੀਮ ਔਰ ਪਿੰਡ ਦਾ ਇਹਨਾਂ ਨੂੰ ਬਹੁਤ ਸਹਿਯੋਗ ਹੈ ਜੀ।
ਜੀ ਜੀ ਜੀ।
ਪਿੰਡ ਦੇ ਸਹਿਯੋਗ ਨਾਲ ਇਹਨਾਂ ਨੇ ਜਿਹੜਾ ਤੇਂਦੂਆ ਉਹ ਕਾਬੂ ਕਰ ਲਿਆ ਜੀ।
Thank you. ਰਾਹਤ ਮਿਲੀ ਸਰ?
ਰਾਹਤ ਬਹੁਤ ਮਿਲੀ ਹੈ ਜੀ ਰਾਹਤ।